ਜਦੋਂ ਨੂੰ ਉਹ ਆਊਗਾ ਉਦੋਂ ਤਾਂ ਮੈਂ ਕੋਠੇ 'ਚ ਵੜ ਜੂੰਗੀ ਅੰਦਰ ਜਾ ਕੇ, ਕਿਹੜਾ ਕਿਸੇ ਨੂੰ ਪਤਾ ਲੱਗੂ।
ਲੈ ਕਹਿੰਦੀ ਸੀ ਟਾਈਮ ਨਾਲ ਆ ਜਾਊਂਗਾ, ਹਜੇ ਤੱਕ ਆਈ ਨਹੀਂ ਭੈਣ ਦੇ ਯਾਰ, ਕੀ ਕਰੀਏ ਦੱਸ ਲੈ। ਤੜਕੇ ਦੇ ਬੈਠੇ ਆ ਭੈਣ, 4 ਵਜੇ ਦੇ ਆਏ।
ਵੇ ਆ ਗਈ ਆ ਗਈ। ਉਹ ਬਾਬਾ ਜਿਹਾ ਪਤਾ ਨੀ ਕਿਹੜਾ ਆਈ ਜਾਂਦਾ ਗਾ ਮਗਰ।
ਕੌਣ ਆ?
ਹਾਏ ਵੀ ਜਿੰਦਾ ਵੀ ਨੀ ਖੋਲ੍ਹਿਆ ਤਾਂ ਹਜੇ।
ਉਹ ਜਿੰਦਾ ਤਾਂ
ਲੈ ਰੁੜ ਜਾਣਾ, ਊਂ ਤਾਂ ਕਹਿੰਦਾ ਮੈਂ 4 ਵਜੇ ਦਾ ਆਇਆ ਬੈਠਾ, ਜਿੰਦਾ ਹਜੇ ਖੋਲਿਆ ਨੀ। ਲੈ ਬੈਠੀ ਠੰਡੀ ਹਵਾ ਚੱਲਦੀ ਗੜੇ ਵਰਗੀ।
ਲੈ ਹੋਰ ਹਵਾ ਹੁਣ ਚੱਲਣੀ ਆ।
ਨਾ ਮੈਂ ਤੈਨੂੰ ਆਏਂ ਆਖਿਆ ਸੀ ਵੀ ਪੈਸੇ ਮੈਨੂੰ ਫੜਾ ਜੀ ਤੇ ਫਿਰ ਤੂੰ ਇੱਥੇ ਖੇਤੀ ਆ ਗਿਆ।
ਹਾਂ, ਫਿਰ ਹੁਣ ਮੈਂ ਬਾਹਰ ਚ ਬੈਠਾ ਰਹਾ?
ਪੈਸੇ ਤਾਂ ਪਹਿਲਾਂ ਮੈਨੂੰ ਫੜਾਇਆ ਹੁੰਦਾ, ਚੱਲ ਉਹ ਤਾਂ ਖੇਤ ਆਉਣਾ ਹੀ ਆਉਣਾ ਸੀ, ਉਹ ਤਾਂ ਮੈਨੂੰ ਪਤਾ ਹੀ ਹੈ। ਹੁਣ ਪੈਸੇ ਮੈਨੂੰ ਘਰੋਂ ਫੜ ਕੇ ਲੈ ਕੇ ਜਾਣੇ ਪੈਣਗੇ।
ਮੈਨੂੰ ਐ ਸੀ ਮੈਂ ਚੱਲ ਨਾਲੇ ਖੇਤ ਆ ਜੂਗੀ ਵੀ, ਨਾਲੇ ਮੈਂ ਲੱਕੜਾਂ ਲੁੱਕੜਾਂ ਲੈ ਜੂਗੀ।
ਪੈਸੇ ਮੈਂ ਤੈਨੂੰ ਐਂ ਕਹਿੰਦੀ ਵੀ ਪੈਸੇ ਹੁਣ ਮੈਨੂੰ ਘਰੇ ਫੜਾਏਂਗਾ ਕਿ ਇੱਥੇ ਲਿਆਏਂਗਾ ਨਾਲ?
ਪੈਸੇ ਤਾਂ ਹੁਣ ਮੈਂ ਫੜਾਇਆ, ਹੁਣ ਤੈਨੂੰ ਘਰੇ ਵੀ ਫੜਾਇਆ ਹੁਣ ਨਹੀਂ ਤੂੰ ਲੈ ਕੇ ਜਾਣੇ ਆ।
ਫਿਰ ਦੇਖ ਲੈ, ਜੇ ਤਾਂ ਹੈਗੇ ਨੇ ਤਾਂ ਫੜਾ ਦੇ, ਜੇ ਘਰੇ ਫੜਾ ਕੇ ਆਉਣਾ ਤਾਂ ਘਰੇ ਫੜਾਏ। ਤੈਨੂੰ ਪਤਾ ਨਹੀਂ ਤੇਰੇ ਬਾਈ ਦਾ ਸੁਭਾਅ ਦਾ ਪਤਾ ਨਹੀਂ।
ਕਿੰਨੇ ਲਿਜਾਣੇ ਆ? ਕਿੰਨੇ ਲਿਜਾਣੇ ਆ?
ਅੱਜ ਉਹ ਵੋਟਾਂ ਦੀ ਗਿਣਤੀ ਹੋਈ ਜਾਂਦੀ, ਉੱਥੇ ਬੈਠਾ ਉਹ। ਮੈਂ ਤਾਂ ਬੋਚ ਬਚਾ ਕੇ ਆਈ।
ਕਿੰਨੀ ਭਰਨੀ ਆ ਕਿਸ਼ਤ?
2000 ਰੁਪਏ ਭਰਨੀ ਹੈ ਕਿਸ਼ਤ ਦਾ। ਹੈਗੇ ਨੇ?
ਇੰਨੇ ਕੁ ਤਾਂ ਹੋਣਗੇ। ਲੈ ਫੜ।
ਲੈ ਮੇਰੀ ਗੱਲ ਸੁਣ, ਹੁਣ ਮੈਂ ਜਾਵਾਂ ਕਿ ਮੈਂ ਇੱਥੋਂ ਲੱਕੜੀਆਂ ਦੀ ਭਰੀ ਲੈ ਜਾ?
ਲੱਕੜਾਂ ਦੀ ਲੈ ਜਾ ਭਰੀ ਇੱਕ, ਫੇਰ ਆਵੀਂ ਕੱਲ ਨੂੰ।
ਨਾ ਹਾਂ, ਦਰਖਤ ਦਰੁਖਤ ਤੇ ਹੈ ਛੰਗ ਹੀ ਨਹੀਂ ਹੈਗੇ ਤਾਂ ਇਹ ਮੈਨੂੰ ਦੇ ਦੀ, ਕਿਤੇ ਪੂਰੋ ਵਰਗੀ ਨੂੰ ਚੁਕਾ ਦੇ।
ਛਾਂਗਾਂਗੇ, ਚਕਾਵਾਂ ਤੈਨੂੰ ਚਕਾਵਾਂਗੇ, ਹੋਰ ਕੀ ਚਕਾਉਣੇ ਨੇ ਆਪਾਂ ਨੇ।
ਆਹੋ, ਮੈਂ ਲੈ ਜੂੰਗੀ ਸਾਡੇ ਤੋਂ ਲੱਕੜ।
ਤੂੰ ਆ ਜੀ ਇੱਕ ਦਿਨ, ਆਪਾਂ ਦੋਨੇ ਸਾਂ ਲਾਂਗੇ।
ਲੱਕੜਾਂ ਨੇ ਤੇਰੇ ਬਾਈ ਨੂੰ ਬੁਲਾ ਲਈ, ਉਹ ਆ ਜਾਊਗਾ ਤੇਰੇ ਨਾਲ, ਤਾਂ ਛੰਗਾ ਦੂਗਾ ਤੇ ਨਾਲੇ ਰੇਹੜੀ ਭਰ ਕੇ ਲੈ ਜਾਊਗਾ।
ਓਏ ਭੈਣ, ਉਹਨੂੰ ਨਾਲੇ ਤਾਂ ਤੂੰ ਆ ਜੀ, ਨਾਲੇ ਉਹਨੂੰ ਲਈ ਨਾਲ, ਉਹਨੂੰ ਆਪਾਂ ਰੇਹੜੀ ਭਰਾ ਕੇ ਪਿੰਡ ਤੋਰ ਦਿਆ ਕਰਾਂਗੇ, ਆਪਾਂ ਮਗਰੋਂ ਸੰਗ ਇਕੱਠੀਆਂ ਕਰ ਦਿਆ ਕਰਾਂਗੇ।
ਚੱਲ ਕੋਈ ਨਾ, ਤੂੰ ਉਹਨੂੰ ਆਖਦੀ, ਆਖੇਂਗਾ ਤਾਂ ਉਸੇ ਨੂੰ ਫੇਰ ਹੀ ਆਊਗਾ ਉਹ ਲੈ ਕੇ ਖੇਤ ਮੈਨੂੰ।
ਕਾਇ ਤਾਂ ਮੈਂ ਦੇਊਂਗਾ।
ਆਹੋ, ਨਾਲੇ ਟਾਹਲੀ ਕਿੰਨੇ ਕਿੰਨੇ ਹੋ ਰਹੀ ਜਾਣਗੇ ਤੇ ਹੁਣ ਸਿਆਲ ਦਾ ਮਹੀਨਾ ਗਾ।
ਉਹ ਲੱਕੜਾਂ ਦਾ ਵਾਧੂ ਨਾ ਇੱਧਰ ਵਾਧੂ ਪਈਆਂ ਗੀਆਂ, ਉਹ ਤੁਰ ਤੱਕਰ ਸੰਗਣ ਵਾਲੀਆਂ ਪਈਆਂ ਨੇਗੀਆਂ।
ਮੈਂ ਲੱਕੜ ਦਾ ਆਹੀ ਬਥੇਰਾ ਹੋ ਜਾਣਗੀਆਂ। ਫੇਰ ਕਿੰਨੀਆਂ ਰੇਹੜੀਆਂ ਲੱਕੜਾਂ ਦਾ ਹੋ ਜਾਣਗੀਆਂ।
ਤੂੰ ਕਿਹੜਾ ਗੇੜਾ ਸ਼ੇੜਾ ਮਾਰਦੀ ਰਿਹਾ ਕਰ, ਲੱਕੜਾਂ ਦੀ ਘਾਟ ਆ ਤੈਨੂੰ।
ਕੋਈ ਨਾ, ਗੇੜਾ ਸ਼ੇੜਾ ਤਾਂ ਹੁਣ ਮਾਰ ਦੂ ਰਹਿਣੀ ਆ। ਆ ਹੁਣ ਵੀ ਪਤਾ ਨੀ ਕਿਹੜਾ ਆਈ ਜਾਂਦਾ ਸੀ, ਉਹ ਤਾਂ ਮੈਂ ਲਾ ਪਰਾਂ ਹੀ ਮੁੜ ਗਿਆ।
ਆਈ ਜਾਵੇ ਫਿਰ, ਤੂੰ ਡਰਦੀ ਕਿਉਂ ਨਹੀਂ ਆ?
ਬਈ ਡਰਦੀ ਡੁਰਦੀ ਤਾਂ ਮੈਂ ਕਾਹਨੂੰ ਆ, ਗੱਲ ਕਰ ਵੀ ਐ ਹੋ ਜਾਂਦਾ ਵੀ ਕਿਹੜੀ ਜਾਂਦੀ ਹੈ ਕੌਣ ਆ, ਤੈਨੂੰ ਪਤਾ ਨੀ ਬਿੜਕਾ ਸੁੜਕਾ ਲੈਣ ਲੱਗ ਜਾਂਦਾ।
ਅਗਲੇ ਨੂੰ ਕਹਦੇ ਵੀ ਕੰਮ ਧੰਦਾ ਕਰਦੇ ਆ, ਖੇਤ ਜਾਂਦੇ ਆ ਅਗਲੇ ਦੇ।
ਐ ਤਾਂ ਕੰਮ ਧੰਦਾ ਹੁਣ ਅਗਲੇ ਨੂੰ ਪਤਾ ਹੀ ਆ ਵੀ ਖੇਤ ਬੰਨੇ ਜਾਣਾ ਗਾ, ਹੁਣ ਅਗਲਾ ਕੱਖ ਕੰਡਾ ਲੈਣ ਜਾਂਦਾ ਜਾਂ ਅਗਲਾ ਲੱਕੜ ਬਾਲਣ ਲੈਣ ਜਾਂਦਾ।
ਹਾਂ, ਹੋਰ ਕੀ ਕੰਮ ਨਹੀਂ ਗਏ, ਹੋਰ ਬਥੇਰੇ ਕੰਮ ਨਾ, ਕੋਈ ਦਾਲ ਸਬਜ਼ੀ ਸਾਗ ਤੋੜ ਕੇ ਲਿਆਉਣਾ, ਕੁਛ ਕਰਨਾ।
ਹਾਂ, ਹੋਰ ਬਈ ਸਾਗ ਤਾਂ ਮੈਂ ਲੈ ਕੇ ਜਾਣਾ ਗਾ।
ਅੱਛਾ,
ਸਾਗ ਤਾਂ ਮੈਂ ਉੱਥੇ ਤੋੜ ਕੇ ਰੱਖਿਆ ਸੀ।
ਉੱਧਰ ਰੱਖੀ?
ਹਾਂ, ਉੱਥੋਂ ਲੈ ਜੂੰ ਜਾਂਦੀ ਜਾਂਦੀ ਉਦੋਂ।
ਕਿਹਦੋਂ ਤੋੜਿਆ?
ਮੈਂ ਤੁਹਾਡੇ ਪਰਲੇ ਪਾਸੋਂ ਨੀ ਲੱਗ ਰਹੀ ਬਰਸੀਨ।
ਅੱਛਾ।
ਹਾਂ, ਉੱਥੋਂ ਹੀ ਤੋੜ ਕੇ ਰੱਖੇ। ਮੈਂ ਕਿਹਾ ਲੈ ਆਉਂਦੀ ਉਹਨੂੰ ਟਾਈਮ ਲੱਗੇ ਨਾ ਲੱਗੇ, ਮੈਂ ਕਿਹਾ ਮੈਂ ਇੱਥੇ ਹੀ ਤੋੜ ਕੇ ਰੱਖ ਜਾਂਦੀ।
ਮੈਂ ਕਿਹਾ ਕਦੇ ਉਹ ਤੋੜ ਕੇ ਲੈ ਗਈ ਕਿ ਉਹਨਾਂ ਦਾ ਕੀ ਨਾ ਸੁਖੇ ਲੰਡੇ ਦੇ।
ਅੱਛਾ। ਨਾ ਨਾ, ਉਹ ਤਾਂ ਪਰਛਾਵਾਂ ਵੀ ਨੀ ਲੈਂਦੀ, ਉਹ ਤਾਂ ਬਾਹਲਾ ਬੇਕਾਰ ਬੰਦਾ ਹੈ।
ਉਹ ਮਹਾ ਦੇਖ ਲਾ,
ਉਹਦਾ ਜੇ ਐਂ ਪਤਾ ਲੱਗ ਗਿਆ ਵੀ ਤੇਰੇ ਕੋਲ ਆਈ ਆ, ਐਂ ਮੈਂ ਸਾਰੇ ਪਿੰਡ 'ਚ ਜਾ ਕੇ ਡਿਉਂਡੀ ਪਿੱਟ ਦੇ।
ਉਹਦਾ ਬੜਾ ਖਰਾਬ ਆ ਬੰਦਾ, ਕਿਤੇ ਦੇਖੀ ਸਾਗ ਦੀ ਕੰਦਲ ਤੋੜ ਲਿਆਉਂਦੇ ਹੋ।
ਹਾਂ, ਨਾ ਨਾ, ਉਹ ਤਾਂ ਹੱਥ ਚੁੜ ਗਿਆ ਲੈਂਦਾ ਅਗਲੇ ਦੇ, ਐਡਾ ਮਾੜੀ ਨੀਤ ਵਾਲਾ ਬੰਦਾ ਉਹ ਤਾਂ। ਤੈਨੂੰ ਤਾਂ ਉਹੀ ਗੱਲ ਰਾਨਣੀ ਕਾਨਣੀ, ਤੈਨੂੰ ਤਾਂ ਬਹਿ ਜਾਣਾ ਦਾ ਵਿਆਹ ਨਹੀਂ ਹੁੰਦਾ। ਉਹਦੀ ਮਾਂ ਹੱਥ ਬੰਨ੍ਹਦੀ ਹੈਗੀ, ਨੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਦੋ, ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਦੋ।
ਚੱਲ ਵਿਆਹ ਤਾਂ
ਬੱਠ ਤੇ ਤਾਂ ਕਿਸੇ ਨੂੰ ਚੜਨ ਨਹੀਂ ਦਿੰਦਾ ਵੀ ਆਲਾ ਕੋਈ।
ਉਹ ਚੱਲ ਉਹਦਾ ਉਹਦੇ ਜਿੱਦੇ ਕਰਮਾਂ 'ਚ ਹੋਇਆ ਉਹਦੇ ਹੋ ਜਾਊਗਾ ਰਿਸ਼ਤਾ ਤਾਂ।
ਆਹੋ, ਕਰਮਾਂ ਕੁਰਮਾਂ ਚ ਨਹੀਂ ਹੈਗੇ ਹੁਣ। ਹੁਣ ਅਸੀਂ ਚ ਜਾਣ ਲੱਤਾਂ ਹੋ ਰਹੀਆਂ ਨੇ, ਕਿੰਨੀ ਤਾਂ ਉਮਰ ਹੋਈ ਪਈ ਹੈ, ਚਿੱਟੀ ਦਾੜੀ ਹੋਈ ਪਈ ਹੈ।
ਉਹਦਾ ਮੁੰਡਾ ਕੁੰਡਾ ਕਹਾਉਂਦਾ ਗਾ।
ਉਹ ਤਾਂ ਬਾਹਲਾ ਕਹਾਉਂਦਾ, ਉਹ ਤਾਂ ਕਹਿੰਦਾ ਮੇਰੇ ਵਰਗਾ ਕੋਈ ਪਿੰਡ 'ਚ ਨਹੀਂ ਹੈਗਾ, ਮੇਰੇ ਤੋਂ ਬਾਹਲੀ ਇੱਜ਼ਤ ਬਣੀ ਹੋਈ ਹੈ ਕਹੂਗਾ।
ਮੋ
ਮੈਂ ਆਖਿਆ ਕਾਹਨੂੰ, ਤੇਰੇ ਤਾਂ ਬਹੁਤ ਝੰਡੇ ਝੂਲਦੇ ਨੇ।
ਚੱਲ ਫਿਰ ਤੂੰ ਹੁਣ ਵਗ ਜਾ, ਟਾਈਮ ਦੇਖ ਨਾ ਲਵੇ ਕੋਈ।
ਦੇਖ ਕੇ ਮੇਰੀ ਗੱਲ ਸੁਣ, ਜਦੋਂ ਲੰਘੀ ਆਉਂਦੀ ਹੋਊ ਕੋਈ ਲੱਗ ਜੂ ਖੰਗੂਰੇ ਮਾਰਨ ਵੀ ਸ਼ਰਮ ਕਰ ਮਾੜੀ ਮੋਟੀ ਤੂੰ, ਖੰਗੂਰੇ ਕਾਹਦੇ ਵਾਸਤੇ ਮਾਰਨ? ਜਿੱਦਾਂ ਮੈਨੂੰ ਦੇਖ ਕੇ ਖੰਗੂਰਾ ਮਾਰਤਾ ਨਾ, ਮੈਂ ਤਾਂ ਉੱਥੇ ਹੀ ਡੇਗ ਲੂੰ ਉਹਨੂੰ, ਮੈਂ ਤਾਂ ਬਣਾ ਦੂੰ ਬੰਦਾ।
ਤਾਕੜਾ ਹੋਊਗਾ ਇੱਥੋਂ।
ਆਹ ਤਾਕੜਾ ਗਾ ਇਹ, ਤਾਕੜੇ ਪਤਾ ਨੀ ਕਿੰਨੇ ਕੁ ਦੇਖੇ ਨੇ। ਆਏ ਨੀ ਮੈਂ ਡਰਦੀ ਡੁਰਦੀ, ਤੂੰ ਡਰਦਾ ਹੋਵੇਂਗਾ ਤਾਂ। ਹੁਣ ਤਾਂ ਇੱਕ ਧੱਕਾ ਮਾਰਿਆ, ਉੱਠੇ ਨੀ ਜਾਣਾ ਉਹ ਤੋਂ ਤਾਂ।
ਮੇਰਾ ਤਾਂ ਆੜੀ ਆ, ਆੜੀ ਆ ਮੇਰਾ ਉਹ।
ਚੱਲ ਚੰਗਾ, ਮੇਰੀ ਗੱਲ ਸੁਣ, ਮੈਂ ਜਾਨੀ ਹੈਗੀ, ਤੇਰੇ ਬਾਈ ਵਰਗਾ ਨੀ ਪਤਾ ਆਥਣੇ ਜੇ ਆ ਜਾਣ ਘਰੇ, ਉਹ ਉੱਥੇ ਡੱਕਾ ਡਕਾਈ ਆਊਗਾ ਉਹ ਤਾਂ।
ਵਗ ਜਾ ਫਿਰ।
ਹਾਂ ਚੰਗਾ।
ਲੈ ਜੀ ਲੱਕੜਾਂ, ਕੱਲ ਨੂੰ ਆ ਜੀ।
ਕੱਲ ਨੂੰ ਕੀ ਆ ਜੀ, ਤੇਰੇ ਬਾਈ ਨੂੰ ਆਖੂੰਗੀ ਨਾ ਤਾਂ ਉਹ ਛਾਂਗ ਜੂਗਾ ਤੇ ਨਾਲ ਮੈਂ ਸੁੱਕੀਆਂ ਤੋਂ ਛਟੀਆਂ ਉੱਥੋਂ ਲਈ ਜਾਊਂਗੀ। ਆਹ ਤਾਂ ਹੌਲੀ ਹੌਲੀ ਸੁੱਕਣਗੀਆਂ, ਕਿਹੜਾ ਹੁਣ ਸੁੱਕੀਆਂ ਨੇਗੀਆਂ।
ਚੱਲ ਹੁਣ ਵਿਹਲੀ ਹੋਵੇਂਗੀ ਤੂੰ?
ਵੇ ਵਿਹਲੀ ਕਿੱਥੇ ਬਹਿ ਜਾਣੇ ਜਾ ਕੇ, ਹੁਣ ਕੰਮ ਧੰਦਾ ਕਰੂੰਗੀ, ਸਾਗ ਸੂਗ ਧਰੂੰਗੀ ਜਾ ਕੇ।
ਹੋਰ ਬਹਿ ਜਾ ਜੀ 10 ਮਿੰਟ।
ਲੈ 10 ਮਿੰਟ ਤੇਰਾ ਤਾਂ ਜੀ ਨੀ ਲੱਗਣਾ ਘਰ ਦਾ ਤੋਰਨ ਨੂੰ ਮੈਨੂੰ। ਚੱਲ ਚੰਗਾ।
ਉਹ ਆ ਹੋਰ 10 ਮਿੰਟਾਂ ਨਾਲ ਕੀ ਹੁੰਦਾ ਸੀਗਾ?
ਬਈ ਨਹੀਂ, ਬਸ ਹੁਣ ਤਾਂ ਜਾਨੀ ਆ ਮੈਂ।
ਚੱਲ ਆ ਜੀ, ਮੈਂ ਕੱਲ ਨੂੰ ਆ ਜੀ।
ਚੰਗਾ ਚੰਗਾ।
ਚੱਲ ਹੁਣ ਕੱਲ ਨੂੰ ਆਊਗੀ, ਲੱਕੜਾਂ ਲੁੱਕੜਾਂ ਦੇ ਦਾਂਗੇ ਨਾਲੇ ਭਈ ਸਾਗ ਕੀ ਹੋਰ ਕੀ ਆ। ਫੇਰ ਹੀ ਕੰਮ ਦਿੰਦਾ ਬੰਦਾ ਜੇ ਕਿਸੇ ਨੂੰ ਕੁਛ ਦੇਵਾਂਗੇ। ਕੌਣ ਦਿੰਦਾ ਅੱਜ ਕੱਲ ਕੰਮ? ਲੈ ਮਿੱਤਰਾ, ਮੰਜਾ ਰੱਖ ਅੰਦਰ, ਆਪਾਂ ਆਪਦਾ ਕੰਮ ਕਰ ਲਿਆ ਤੇ ਨਾਲੇ ਕੋਠੇ ਨੂੰ ਲਾ ਦੇ ਜਿੰਦਾ, ਤੇ ਆਪਾਂ ਵੀ ਹੁਣ ਘਰੇ ਚੱਲੀਏ, ਨਹਾ ਨੂਹ ਲਈਏ ਜਾ ਕੇ। ਆਇਆ ਬਾਈ, ਚੱਲ ਬਈ ਜਿੰਦਾ ਲਾਤਾ, ਜਿੰਦਾ ਕਮਾਤ ਗਿਆ, ਕਿੱਧਰ ਰੱਖਤਾ? ਲੈ ਵੀ ਮਿੱਤਰਾ, ਹੁਣ ਘਰੇ ਚੱਲੀਏ, ਚਾਬੀ ਧਰ ਦਿੱਤੇ, ਚੱਲ ਨਹਾ ਨੂਹ ਲਈਏ ਜਾ ਕੇ।
ਚੱਲ ਕਿਆ ਕੰਮ।
ਓ ਇੱਧਰ ਹੋ ਜਾ ਕੰਜਰਿਆ, ਕਣਕ ਵਿੱਚ।
ਮੈਂ ਤਾਂ ਐਂ ਦੇਖਦਾ, ਗੁਲਾਬੋ ਤਾਂ ਅਜੇ ਆਈ ਨਹੀਂ ਯਾਰ।
ਉਹ ਨਹੀਂ ਆਉਂਦੀ ਹੁਣ ਸਾਗ ਲਈ?
ਉਹ ਅਮਰੂਦਾਂ ਬੂਟੇ ਜਿੱਦੇ ਅਮਰੂਦ ਮੁੱਕ ਗਏ ਆਪਣੇ, ਇਧਰੋਂ ਲੰਘਣ ਹਟ ਗਏ ਅਮਰੂਦ, ਪੰਜ ਸੱਤ ਹੀ ਰਹਿ ਗਏ।
ਤੇ ਹਾਂ, ਆਉਂਦੀ ਆ ਸਾਗ ਲੈ ਕੇ, ਕਹਿੰਦਾ ਅਮਰੂਦ ਵੀ ਲੈ ਜਾਂਦੀ ਆ ਇਹ।
ਉਹ ਅਮਰੂਦ ਤਾਂ ਕੱਚੇ ਨਹੀਂ ਛੱਡਦੀਆਂ ਸਹੁਰੀਆਂ, ਭਾਈ ਕੀ ਕਰਦੇ ਆ।
ਓਏ ਇਹਦੀ ਨਜ਼ਰ ਵੀ ਲੱਗਦੀ ਆ, ਸਾਡੇ ਘਰੇ ਦੁੱਧ ਲੈਣ ਆ ਗਈ ਸੀ, 5 ਦਿਨ ਮੈਂਸ ਨਹੀਂ ਮਿਲੀ।
ਨਜ਼ਰ ਤਾਂ ਭਰਾਵਾ ਬਾਹਲੀ ਲੱਗਦੀ ਹੁੰਦੀ ਐ।
ਓਏ ਬਾਕੀ ਸੁਣ, ਮੇਰੀ ਗੱਲ ਸੁਣ ਲੈ ਕਦੂਆ, ਇਹ ਤੈਨੂੰ ਪਤਾ ਹੈਗਾ ਚਖੇੜਾ, ਤੈਨੂੰ ਪਤਾ ਪਹਿਲੇ ਤੋਂ ਹੀ ਲਤੀ ਬੰਦਾ ਰਿਹਾ।
ਮੇਰੀ ਗੱਲ ਤੇ ਮੈਨੂੰ ਨਜ਼ਰ ਲਾਤੀ ਨਾ, ਮੈਂ ਤਾਂ ਆਪ ਰੰਗ, ਮੇਰਾ ਰੰਗ ਕਾਲਾ ਹੋ ਗਿਆ।
ਗੱਲ ਸਹੀ ਆਪਾਂ। ਓ
ਓ ਭਾਬੀ।
ਇੱਧਰ
ਵੇ ਕੀ ਐ ਵੇ ਮਰਨ ਕੇ ਪੁੱਠਾ ਮਗਰੋਂ ਕੇ ਬੋਲ ਮਾਰਿਆ ਬਹਿ ਜਾਣੇ।
ਓ ਭਾਈ, ਮੇਰੀ ਮੈਂ ਤਾਂ ਪੈੜ ਚੱਕਣੀ ਸੀ ਮਾੜੀ ਜੀ।
ਕਿਉਂ, ਕੀ ਗੱਲ?
ਓ ਮੈਨੂੰ ਸਹੁਰੇ ਨਜ਼ਰ ਲਾ ਤੂੰ ਕਹਿੰਦੀ ਬਾਹਲਾ ਰੰਗ ਗੋਰਾ, ਮੈਂ ਤਾਂ ਜਿਵੇਂ ਤਵੇ ਤੋਂ ਵੀ ਕਾਲਾ ਹੋ ਗਿਆ।
ਆਪਾਂ ਮੁੰਡਾ ਖੁੰਡਾ ਸੀ, ਜਮਾਂ ਜੜ ਬਣਤੀ ਇਹਦੀ।
ਨਾ ਤੁਸੀਂ ਇੱਥੇ ਕਿਹਦੀ ਮਾਰ ਤੇ ਖੜੇ ਹੋ, ਦੋਨੇ ਜਣੇ ਬਹਿ ਜਾਣੇ ਹੋ?
ਅਸੀਂ ਤਾਂ ਤੇਰਾ ਰਾਹ ਤੱਕਦੇ ਸੀ।
ਕਿਉਂ, ਕੀ ਗੱਲ, ਮੇਰਾ ਰਾਹ ਕਾਹਤੋਂ ਤੱਕਦੇ ਸੀ?
ਤੂੰ ਕਿੱਧਰੋਂ ਆਈ ਇੱਧਰੋਂ?
ਬਈ ਮੈਂ ਤਾਂ ਸਾਗ ਦੀ ਮੁੱਠੀ ਤੋੜ ਕੇ ਲਿਆਈ ਆਂ।
ਸਾਗ ਇੱਧਰ ਤਾਂ ਹੈ ਹੀ ਨਹੀਂ ਕਿਸੇ ਪਾਸੇ।
ਤੇ ਆਹ ਤੇਰਾ ਕਾਲਜਾ ਬਹਿ ਜਾਣੇ।
ਇੱਧਰੋਂ ਤੋਂ ਆਊ ਸਾਡੇ ਕੰਨੀਓਂ।
ਆਹੋ, ਪੁੱਠੀਆਂ ਗੱਲਾਂ ਸਾਰਾ ਦਿਨ।
ਕਰੇ।
ਕਿ ਮੈਂ ਭਾਈ ਸੂਟ ਤਾਂ ਬਾਹਲਾ ਤਗੜਾ ਪਾ ਕੇ ਕਿ ਵਿਆਹ ਵੂ ਗਏ ਸੀ?
ਮੈਂ ਵਿਆਹ ਕਾਹਨੂੰ ਗਏ ਸੀ, ਇਹ ਤਾਂ ਮੋਟਾ ਘਰ ਵਾਸਤੇ ਸਮਾਇਆ। ਮੈਂ ਅਮਰੂਦ ਮਰਾਦ ਲੱਗਿਆ ਕੋਈ ਵੇ?
ਨਾ ਨਾ ਭਾਈ, ਇੱਧਰ ਨਾ ਜਾਈਂ।
ਨਾ ਵੀ ਅਮਰੂਦ ਤਾਂ ਪੰਜ ਚਾਰ ਹੀ ਰਹਿ ਗਏ।
ਤੇਰੀ ਨਜ਼ਰ ਲੱਗਦੀ ਹੈ ਭਾਈ, ਪਰਛਾਵਾਂ ਤੇਰਾ ਮਾੜਾ ਹੈਗਾ।
ਬੇ ਦੇ ਦੇ ਜੇ ਹੈਗਾ।
ਉਹ 100 ਰੁਪਏ ਹੈਗੇ ਤਾਂ ਪੂਰੋਂ ਵਾਸਤੇ ਰੱਖਿਆ ਸੀ।
ਬੇ ਮੇਰੇ ਤੇਜ਼ਾਬ ਬਣਿਆ ਪਿਆ ਗਾ, ਇਹਦੇ ਨਾਲ ਕਹਿ ਤੇਜ਼ਾਬ ਜਿਹਾ ਠੀਕ ਹੋ ਜਾਂਦਾ।
ਤੇਜ਼ਾਬ।
ਉਹ ਪੰਜਾਬ ਭਾਈ ਸਾਡੇ ਬੈਂਕ ਚ ਕਢਾਇਆ ਪਿਆ ਗਾ, ਉਹ ਚ ਪਾ ਜਾ।
ਲੈ ਬੇ ਬਹਿ ਜਾਣੇ ਹੋ, ਮੇਰੇ ਤੇਜ਼ਾਬ ਬਣਿਆ ਪਿਆ ਕਾਲਜੇ ਤੇ।
ਕਾਲਜੇ ਤੇ ਤਾਂ ਭਾਈ ਤੇਜ਼ਾਬ ਬਣ
ਰਾਖੀ ਤਾਂ ਐ ਬਹਿ ਜਾਂਦੇ ਨੇ ਜਿਵੇਂ ਇੱਥੇ ਦੂਰੇ ਤੀਰੇ ਅਮਰੂਦ ਲੱਗਦੇ ਹੁੰਦੇ ਨੇ।
ਸਾਡੇ ਕੋਲ ਤਾਂ ਭਾਈ ਅਮਰੂਦਾਂ ਦਾ ਬੂਟਾ ਹੀ ਰਹਿ ਗਿਆ ਕੱਲਾ, ਹੋਰ ਤਾਂ ਬਾਕੀ
ਹੋਰ ਤਾਂ ਸਾਰਾ ਸਮਾਨ ਤਾਂ ਚਖੇੜਾ ਲੈ ਗਿਆ ਸਾਤੋਂ ਖੋਹ ਕੇ।
ਕਿਉਂ, ਉਹ ਕੀ ਲੈ ਗਿਆ ਤੁਹਾਡੇ ਤੋਂ ਖੋਹ ਕੇ?
ਉਹ ਗੁਲਾਬ ਦੇ ਫੁੱਲ ਲੈ ਗਿਆ ਤੋੜ ਕੇ, ਸਾਡੇ ਕੋਲ ਤਾਂ ਕੱਲਾ ਬੂਟਾ ਹੀ ਰਹਿ ਗਿਆ ਥੱਲੇ ਡੰਡੋਲ।
ਕੋਈ ਪਾਣੀ ਤਾਂ ਨਹੀਂ ਪੀਣਾ, ਪਿਆ ਦਿੰਦੇ ਆ ਭਾਈ।
ਬੇ ਮੇਰੀ ਗੱਲ ਸੁਣ ਵੇ, ਬੇ ਤੈਨੂੰ ਰਿਸ਼ਤਾ ਕਰਾ ਦੂੰ ਵੇ?
ਉਹ ਕਿਹੜੇ ਸਾਕ ਕਰਾਉਣੇ ਸਰ ਤੂੰ ਇਹਨੇ, ਤੂੰ ਸਾਡੇ ਅਮਰੂਦ ਖਾ
ਓਏ ਤੂੰ ਕਿਉਂ ਰਿਸ਼ਤੇ ਦੇ ਚੱਕਰਾਂ 'ਚ ਪੈਨੀ ਐ? ਤੂੰ ਚੁੰਨੀ ਚੱਕ ਕੇ ਆਪ ਹੀ ਆ ਜਾ ਇਹਦੇ।
ਵੇ ਮੈਂ ਕਿਉਂ ਆ ਜਾਵੇ? ਬਾਹਰ ਜਾਣਾ ਹੋਵੇ, ਚੱਕ ਕੇ ਡਾਂਗ ਇੱਧਰ ਸਿਰ ਚ ਮਾਰੂ ਮੈਂ।
ਓਏ 10 ਕਿੱਲੇ ਜ਼ਮੀਨ ਆ ਇਹਦੇ ਕੋਲ।
10 ਕਿੱਲੋ ਜ਼ਮੀਨ ਆ, ਮੈਂ 10 ਕਿੱਲੋ ਦਾ ਕੀ ਕਰਨਾ?
ਕੁੜੀ ਦੀ ਉਮਰ ਕਿੱਡੀ ਕਾ ਭਾਈ?
ਵੇ ਮੇਰੀ ਗੱਲ ਸੁਣ ਵੇ।
ਹਾਂ।
ਇਹ ਤਾਂ ਤੇਰੇ ਤੇ ਮੱਚਦਾ ਗਾ, ਤੈਨੂੰ ਰਿਸ਼ਤਾ ਕਰਾ ਦਿੰਨੀ ਆ।
ਓਏ ਇਸੇ ਨੇ ਨੀ ਭਾਈ ਮੈਨੂੰ ਰਿਸ਼ਤਾ ਹੋਣ ਦਿੱਤਾ।
ਵੇ ਮੇਰੀ ਤਾਂ ਗੱਲ ਸੁਣ ਲਾ।
ਹਾਂ।
ਰੁਪਈਆ 1.5 ਲੱਖ ਲੱਗੂਗਾ।
ਆ ਬਸ ਓਏ।
ਵੇ ਮੇਰੀ ਗੱਲ ਸੁਣ ਲੈ, ਖੇਡਣੇ ਵਰਗੀ ਕੁੜੀ ਲਿਆ ਕੇ ਦੂੰ ਤੈਨੂੰ।
ਓ ਕੋਈ ਗੱਲ ਨਹੀਂ, ਇਹੋ ਜਿਹੇ ਖੇਡਣਾ ਇੱਕ ਦੋ ਦਿਨ ਹੀ ਰਹਿੰਦੀਆਂ ਹੁੰਦੀਆਂ।
1.5 ਲੱਖ ਤਾਂ ਭਾਈ ਲਾ ਦਾਂਗੇ।
ਆ ਤਾਂ ਭਾਨੀ ਮਾਰਦਾ, ਇਹਦੇ ਨਾਲ ਕਿਉਂ ਰਹਿਣਾ, 24 ਘੰਟੇ ਬਹਿ ਜਾਣੇ।
ਉਹ ਘਰ ਦਾ ਬੰਦਾ, ਤੁਹਾਨੂੰ ਭਾਈ ਪਤਾ ਹੈ, ਘਰ ਦਾ ਬੰਦੇ ਜੜ੍ਹਾਂ ਵੱਢਦਾ ਹੁੰਦਾ।
ਹਾਂ, ਇਹਨੂੰ ਆਇਆ ਵੀ ਇਹਦਾ ਰਿਸ਼ਤਾ ਨਾ ਹੋ ਜੇ।
ਇਸੇ ਨੇ ਮਰਵਾਇਆ।
ਓ ਕੰਜਰ ਦੀ ਜਵਾਕ ਜੰਮ ਮੈਂ ਬਹਿ ਜੂਗਾ 2 ਸਾਲਾਂ ਨੂੰ ਇਹ।
ਨਾ।
ਉਦੋਂ ਨੂੰ ਮਰ ਖੱਪ ਜਾਊ ਇਹ।
ਕਿਉਂ, ਕੀ ਗੱਲ ਆ? ਬਹਿ ਜਾਣਾ ਨਾ ਹੋਵੇ ਤਾਂ।
ਓਏ ਗੋਡੇ ਤੇ ਕੱਲ ਪਵਾ ਕੇ ਆਇਆਗਾ, ਸਾਹ ਨੇ ਟੱਕਰ ਮਾਰੀ ਸੀ।
ਹੈ ਵੇ।
ਮੈਂ ਸਾਸ ਲਵਾਉਣ ਗਏ ਸੀ।
ਗੋਡੇ ਦਾ ਭਾਈ ਤੇ ਸੋਹਣੇ ਵਾਲੀ ਨਜ਼ਰਾਂ ਨੇ ਖਾਲੇ, ਤੁਹਾਨੂੰ ਦੱਸ ਕੇ ਤਾਂ ਹਟਿਆਗਾ।
ਬੇ ਨਜ਼ਰਾਂ ਨੇ ਤਾਂ ਖਾ ਲਏ, ਤੂੰ ਸੋਹਣਾ ਵਾਲਾਂਗੇ ਤੈਨੂੰ ਰਿਸ਼ਤਾ ਕਰਾਉਣੀ ਆ।
ਤੂੰ ਐਂ ਕਰ ਭਾਈ, ਅੱਖ ਚੋਂ ਮਾੜਾ ਜਿਹਾ ਸੁਰਮਾ ਕੱਢ ਕੇ ਤੇ ਲਾ ਦੇ ਧੌਣ ਜੀ ਤੇ।
ਮੈਂ ਕਹਿੰਦੀ ਲੈ ਤੇਰੇ ਨਾਲ ਲਾ ਦਾਂ।
ਨਾ ਨਾ ਭਾਈ, ਮੇਰੇ ਨਾਲ ਇਹੀ ਚੀਜ਼ ਲੈ।
ਹਾਂ ਆਹੋ
ਇਹਦੇ ਸਰਗੇ ਇਹਦੇ ਨਜ਼ਰਾਂ ਨੇ ਟੋਪੇ ਸਕਾ ਦੇਣ ਦਾ ਸਮੁੰਦਰ ਵੀ ਸੁੱਕ ਗਿਆ।
ਆਹੋ, ਮੇਰੀ ਗੱਲ ਸੁਣ ਬੇ, ਇਹਦੇ ਨਾਲ ਨਾਲ ਤੂੰ ਵੀ ਬਦਨਾਮ ਹੋ ਜਾਏਗਾ। ਇਹ ਤਾਂ ਤੀਵੀਆਂ ਦਾ ਯਾਰ ਹੈ, ਇਹ ਸਾਰਾ ਦਿਨ ਆਈਂ ਦੇਖਦਾ ਰਹਿੰਦਾ ਕਿਹੜੀ ਲੰਘ ਗਈ ਕਿਹੜੀ ਆ ਗਈ।
ਓਏ ਪਾੜ ਪਵਾਉਂਦੀ ਆ ਕੱਦੂ ਆਪਣੇ ਚ।
ਤੇਰੀ ਤਾਂ ਮਾੜੀ ਮੋਟੀ ਇੱਜ਼ਤ ਬਣੀ ਹੋਈ ਐ, ਤੂੰ ਕਿਉਂ ਇਹਦੇ ਨਾਲ ਰਹਿ ਕੇ ਆਪਦੀ
ਓ ਫੋਨ ਕਾਹਦਾ ਆਈ ਜਾਂਦਾ?
ਉਹ ਇਹ ਤਾਂ
ਕਾਹਦੇ ਵਾਸਤੇ ਇੱਜ਼ਤ ਖਰਾਬ ਕਰਦਾ ਤੂੰ ਆਪਦੀ?
ਮੋਦੀ ਆਇਆ ਸਾਹਿਬ ਦਾ ਆਇਆ ਸੀ, ਉਹ ਕਹਿੰਦਾ ਅਗਲੀ ਵਾਰ ਵੋਟਾਂ 'ਚ ਖੜਾ ਹੋ ਜੀ।
ਓ ਕੰਜਰ ਦਾ ਕਿਉਂ ਪੰਗਾ ਲੈਣਾ?
ਉਹ ਫਿਰ ਆਏ ਭਾਈ ਦੇਖ ਲਓ ਫਿਰ ਕੋਈ ਹੈਗਾ ਰਿਸ਼ਤਾ ਤਾਂ ਕਰਾ ਦਿਓ ਕੋਈ।
ਮੇਰੀ ਗੱਲ ਸੁਣ ਲੈ, ਰਿਸ਼ਤਾ ਮੈਂ ਕਰਾ ਦੂੰਗੀ, ਪਰ ਆਹ ਬੰਦੇ ਦੀ ਯਾਰੀ ਛੱਡ ਦੇ।
ਇਹਦਾ ਭਾਈ ਜਦੋਂ ਅਸੀਂ ਅੱਡ ਪਿੱਡ ਹੋ ਗਿਆ ਆਪੀ ਪਰੇ ਭੱਜੂਗਾ, ਇਹਨੂੰ ਜ਼ਹਿਰ ਪੀ ਕੇ ਮਾਰ ਦਾਂਗੇ।
ਅੱਡ ਨਹੀਂ ਹੁੰਦਾ ਭਾਈ, ਫਿਰ ਐਂ ਕਰ ਕਰਾ ਲੈ ਰਿਸ਼ਤਾ ਭਾਈ, ਰੋਟੀ ਟੁੱਕ ਵਿੱਚ ਹੀ ਮੈਂ ਖਾਈ ਚੱਲੂ।
ਨਾ ਫੇਰ ਨੀ ਆਂਦੀ ਕਰਨ ਵੀ ਰਹਿੰਦੀ।
ਭਾਈ ਮੇਰੀ ਗੱਲ ਸੁਣੋ, ਮੈਨੂੰ ਕਰਾ ਦਿਓ।
ਇਹ ਤਾਂ ਐ ਨੀ ਪਤਾ ਦੂਜੇ ਦਿਨ ਚੁੰਨੀ ਆਪ ਹੀ ਪਾ ਕੇ ਖੜ ਜਿਓ ਤੇ।
ਨਾ ਨਾ ਭਾਈ,
ਬਾਕੀ ਮੇਰੀ
ਹਾਂ
ਉਮਰ ਛੋਟੀ ਆ ਭਾਈ।
ਹਾਂ, ਤੈਨੂੰ ਕਹਿੰਦੀ ਤੇਰੀ ਕਰਾ ਦਿੰਦੇ ਰਿਸ਼ਤਾ।
ਉਮਰ ਤਾਂ ਮੇਰੀ ਵੀ ਕਹਿੰਦੇ 15ਵੀਂ ਲੱਗਿਆ।
ਲੈ ਦੇਖ ਲੈ,
ਮੈਨੂੰ ਭਾਈ 12ਵਾਂ ਲੱਗਿਆ, ਉਹ ਤੀਜੀ ਵਾਰ ਲੱਗ ਗਿਆ।
ਮੈਨੂੰ
ਮੈਂ ਬਸ ਮੈਂ ਰੁੱਟ ਜਾਣਾ, ਮੈਨੂੰ ਪਤਾ ਹੈ, ਚਿੱਟੇ ਕੰਮ ਵੇਲੇ ਤੁਸੀਂ ਹੈਗੇ ਹੋ।
ਉਹ ਨਾ ਨਾ ਭਾਈ, ਉਮਰ ਕੋਈ ਕੱਲ ਪਰਸੋਂ ਹੀ ਤੜਾਗੀਆਂ ਲਾ ਕੇ ਸਿੱਟੀਆਂ ਗਈਆਂ
ਹਾਂ ਆਹੋ, ਤੈਨੂੰ ਉੱਥੇ ਰੁਲੀ ਜਾਂਦੇ ਸੀ ਪਈਆਂ ਖੇਤ 'ਚ।
ਫੇਰ ਤਾਂ ਪੈਸੇ ਉਹ ਮੇਰੀ ਤਾਂ ਪੈਸੇ ਫੋਨ ਵੇਲੇ ਦੀ ਸੁੱਖ ਵੀ ਨਹੀਂ ਦਿੱਤੀ ਗਈ, ਸੁੱਖ ਦੇ ਕੇ ਆਉਂਗਾ।
ਤੇ ਦੁੱਧ ਵਾਲੇ ਦਿਨ ਪਰਸੋਂ ਨਿਕਲ ਹੀ ਜਾਂਦੇ ਨੇ ਪਰਸੋਂ ਦੇ।
ਮੈਂ ਕੋਈ ਨਾ, ਇੰਨੀਆਂ ਫੜਾਂ ਨਾ ਮਾਰੋ, ਮੈਂ ਕਿਹੜਾ ਕੁੱਛੜ ਚ ਲਈ ਫਿਰਦੀ ਆ ਕੁੜੀ ਵੀ ਤੁਹਾਨੂੰ ਕੱਢ ਕੇ ਹੁਣੀ ਫੜਾ ਦੂੰਗੀ। ਕੋਈ ਨਾ ਗੱਲ ਤੋਰ ਲੂੰਗੀ, ਜੇ ਕਰਮਾਂ 'ਚ ਹੋਈ ਤਾਂ ਮਿਲ ਜੂਗੀ, ਪਰ ਤੈਨੂੰ ਮੈਂ ਜ਼ਰੂਰ ਕਰਾ ਦੂੰਗੀ।
ਉਹ ਭਾਈ ਮੇਰੀ
1.5 ਲੱਖ ਰੁਪਏ ਤਿਆਰ ਰੱਖੀ।
ਜੇ ਕੱਦੂ ਨੂੰ ਰਿਸ਼ਤਾ ਕਰਾਉਣੀ ਆ ਫਿਰ ਅਸੀਂ ਹੋਰ ਨੂੰ ਜਵਾਬ ਦਿੰਨੇ ਆ।
ਨਾ
ਪਹਿਲਾਂ ਆਈ ਜਾਂਦੇ ਸਾਡੇ ਕੋਲ ਬਥੇ ਇਹ ਰਖਾ ਨਾ ਦੇ ਮੁੰਡਾ ਸਾਡਾ।
ਗੱਲ ਸਹੀ ਹੈ ਭਾਈ,
ਬਈ ਆ ਕੇ ਹਰ ਮਸਾਲੇ ਧਨੀਆ ਮੂਹਰੇ, ਇਹਦੀ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ, ਗੱਲ ਤਾਂ ਤੇਰੀ ਹੋ ਰਹੀ ਆ।
ਉਹ ਗੱਲ ਤਾਂ ਮੇਰੀ ਹੋਈ ਹੈ। ਚੱਲ ਹੁਣ ਕਿਹੜਾ ਨਹੀਂ ਉਹ ਮੇਰੇ ਹੱਕ 'ਚ ਵੋਟ ਪਾਤੀ ਨੀ, ਰੋਟੀ ਦੋ ਦਿਆ
ਫਿਰ ਇਹ ਕਿਹਨੂੰ ਜਵਾਬ ਦਊਗਾ?
ਓ ਭਾਈ ਹੁਣ ਮੈਂ ਰੋਟੀ ਟੁੱਕੇ ਦੇ ਕੋਲ ਖਾਇਆ
ਕਰਾਂਗੇ।
ਬੇ ਮਰਨਿਆ, ਤੇਰੇ ਹੱਕ 'ਚ ਵੋਟ ਤਾਂ ਪਾਤੀ, ਇਹ ਤੈਨੂੰ ਬਹਾਨੀ ਵੀ ਇਹੀ ਮਰਵਾਊਗਾ, ਮੈਂ ਦੱਸਤੀ ਗੱਲ।
ਕਰੂੰਗਾ ਹੁਣ। ਓ ਮੈਂ ਕਾਹਦਾ ਭਾਈਆਂ ਮਰਾਉਣ ਵਾਲਾ ਸਹੁਰ ਕੇ, ਤੂੰ ਸਾਡੇ ਭਾਈਆਂ 'ਚ ਪਾੜ ਪਾਈ ਜਾਂਦੀ ਆ।
ਹਾਂ ਪਾੜ ਪਾਈ ਜਾਨੀ ਆ।
ਅਸੀਂ ਇਕੱਠੇ ਨਹਾਉਂਦੇ ਰਹੇ ਹਾਂ ਟੋਭਿਆਂ 'ਚ।
ਆਹੋ, ਟੋਬੇ 'ਚ ਨਹਾਉਣ ਜੋਗਰੇ ਹੋ।
ਉਹ ਮੈਨੂੰ ਤਾਂ ਲੱਗਦਾ ਲਾਰਾ ਜਿਹਾ ਲਾ ਗਈ ਓਏ ਵਿਆਹ ਦਾ।
ਓ ਮੇਰੀ ਗੱਲ ਸੁਣ ਲੈ ਓਏ, ਇਹ ਕਰ ਗਈ ਮਿੱਠੀ ਆਪਣਾ ਚਹੇੜਾ। ਇਹ ਮੈਨੂੰ ਆਇਆ ਵੀ ਮੈਂ ਲਾਰਾ ਲਾ ਦੂੰਗੀ, ਇਹ ਛੜੇ ਮਰ ਜਾਣਗੇ।
ਉਹ ਮੈਂ ਵੀ ਯਾਰ ਸੁਣੋ, ਮੈਂ ਤਾਂ ਸੋਟੀ ਨਾਲ ਬਦਨਾਮ ਜਿਹਾ ਹੋਇਆ ਪੈ ਲੈ, ਸੋਟੀ ਤੂੰ ਫੜ ਓਏ।
ਕੰਜੀ ਤੇ ਮੈਨੂੰ ਢਿੱਡ ਨੇ ਬਦਨਾਮ ਕਰ ਰੱਖਿਆ।
ਮੈਂ ਤਾਂ ਗੋਡੇ 'ਚ ਪਾ ਕੇ ਲੈਣਾ, ਮੈਂ ਤਾਂ ਵਧੀਆ ਪਿਆ ਹਜੇ ਓਏ।
ਤੂੰ ਤਾਂ ਵਧੀਆ ਪਿਆ ਕੰਜਰ ਦਾ।
ਦਾੜੀ ਕਾਲੀ ਕਰਾ ਕੇ ਮੈਂ ਤਾਂ ਐਂ ਲੱਗੂ ਜਿਵੇਂ 12ਵਾਂ 13ਵਾਂ ਸਾਲ ਹੁੰਦਾ ਮੈਨੂੰ।
12ਵਾਂ 13ਵਾਂ ਸਾਲ ਮੈਂ ਵੀ ਜੇ ਮਾੜਾ ਜਿਹਾ ਸੱਟ ਜਿਹਾ ਹੋ ਜਾ, ਮੈਂ ਵੀ 8 ਸਾਲ ਦੀ ਲੱਗੂਗਾ।
ਚੱਲ ਫਿਰ ਮੈਂ ਤਾਂ ਤਿਆਰ ਤੁਰ ਹੋਣਾ ਨਾ ਨੂੰ ਕੇ।
ਓਏ 2 ਮਿੰਟ ਖੜ ਜਾ ਕੰਜਰ ਦਾ, 2 ਮਿੰਟ ਖੜ ਜਾ ਇੱਧਰ।
ਓਏ
ਓਏ ਮੂਹਰੇ ਲੰਘੀ ਜਾਂਦਾ ਕੰਜਰ ਦਾ, ਰੌਲੀ ਕੁੱਟ ਜਾ, ਨਹੀਂ ਪਤਾ ਕੋਈ। ਉਰੇ ਆ ਜਾ।
ਓਏ ਰਾਹ 'ਚ ਰੋੜੇ ਚੱਕਣੇ ਪੈਣਗੇ ਆਪਾਂ ਨੂੰ ਯਾਰ।
ਓ ਮੈਂ ਕਰੀ ਉਹਦੇ ਨਾਲ ਗੱਲ ਰੰਗੇ ਨਾਲ।
ਕੀ ਕਹਿੰਦਾ?
ਉਹ ਪੁੱਛਾਂ ਹੀ ਇਹਦਾ ਕੰਮ ਕਰਦਾ, ਕਹਿੰਦਾ ਮੈਨੂੰ ਫੋਟੋ ਦੇ ਦਿਓ।
ਉਹ ਤਾਂ ਦੇ ਆਵਾਂਗੇ, ਮੇਰੀ ਫੋਟੋ ਤੇ ਕਿਉਂ ਬਤਾ ਆਪਦੀ।
ਇਹ ਕੰਜਰ ਦਾ ਕਰਾਉਣਾ ਤਾਂ ਟੂਣਾ ਗਾ, ਕੋਈ ਤੇ ਟੂਣਾ ਕਰਾ ਦਿੰਨੇ ਆ।
ਛੱਡ ਦਿਆਂਗੇ ਮੋਣੀ ਮਾਣੀ।
ਉਹ ਬਾਕੀ ਸੁਣੇ ਰੰਗਾ ਸੀ ਜਿਹੜਾ ਰੰਗਾ, ਉਹ ਰੰਗਾ ਪਹਿਲੇ ਦਿਨੋਂ ਤੇਰੇ ਨਾਲ ਚੇਲੇ ਚਾਪਟਣਾ ਰਿਹਾਗਾ।
ਗੱਲ ਹਾਂ ਆਉਂਦੀ ਆ, ਉਹ ਮਤਲਬ ਬਣ ਗਿਆ ਕੰਮ ਗੱਲ ਗੱਲ ਹੋਰ ਗੱਲ।
ਤੇ ਰਿਸ਼ਤਾ ਕਰਾਉਣਾ ਆਈ ਆ ਭਾਈ।
ਵੇ ਮੇਰੀ ਗੱਲ ਸੁਣ ਵੇ, ਤੁਹਾਨੂੰ ਪਤਾ ਤਾਂ ਲੱਗ ਗਿਆ ਹੋਣਾ, ਮੈਂ ਗਈ ਸੀ ਚਖੇੜੇ ਕੋਲੇ ਗਾਹਾਂ, ਕਿਸੇ ਕੋਲੇ ਗੱਲ ਨਾ ਕਰ ਦਿਓ।
ਹਾਂ।
ਜਿਹੜਾ ਤੇਰਾ ਬਾਈ ਨਾ ਅੱਜ ਗਿਣਤੀ ਵਾਲਿਆਂ ਕੋਲੇ ਬੈਠਾ ਸੀ, ਵੋਟਾਂ ਦੀ ਗਿਣਤੀ ਹੋਈ ਜਾਂਦੀ ਆ, ਕਿਤੇ ਉਹਦੇ ਕੋਲੇ ਗੱਲ ਕਰਦਾ, ਉਹ ਤਾਂ ਮੂੰਹ ਤੇ ਪੀ ਕੇ ਮੇਰੇ ਨਰੇ ਨਰੇ ਕੁੱਟੂਗਾ।
ਭਾਈ ਮੇਰੀ ਗੱਲ ਸੁਣੋ, ਜੇ ਤੂੰ ਕਹਿਣੀ ਹੈ ਵੀ ਤੇਰੀ ਗੱਲ ਪੜਦੇ ਚ ਰਹਿ ਜੇ, ਸਾਡਾ ਮੂੰਹ ਬੰਨ ਦੇ।
ਹਾਂ।
ਕਿੰਨੇ ਰੁਪਏ ਲੈ ਗਿਆ?
ਨਾ ਆ 14 ਰੁਪਈਆਂ ਦੇ ਨਾ ਹੁਣ ਤਾਂ।
ਉਹ ਰੁਪਏ ਲੈਣੇ ਉਹਨੇ
ਨਾ।
ਵਾਧੂ ਹੈ।
30,000 ਰੁਪਏ ਲੱਗੂ ਭਾਈ।
ਵੇ ਮੈਂ ਤਾਂ ਆਪ ਹੀ ਕਿਸ਼ਤ ਨੂੰ 2000 ਰੁਪਏ ਉਹ ਤੋਂ ਫੜ ਕੇ ਲਈ ਆ, ਮਰਨੇ ਹੋ।
ਉਹ ਹੋਰ
ਜੇ ਤੁਸੀਂ ਰਿਸ਼ਤਾ ਲੈਣ ਲੱਗ ਗਏ ਤਾਂ ਫਿਰ ਮੈਂ ਕਿਹਦਾ ਮੂੰਹ ਬੰਨੂਗੀ?
ਤੇ ਸੌ ਕੇ ਫੇਰ ਤੇਰੀ ਕਿਸ਼ਤੀ ਵੀ ਐਵੇਂ ਜਾਊ ਜੇ ਘਰ ਪੱਟਿਆ ਗਿਆ।
ਘਰ ਵੀ ਪੱਟਿਆ ਜਾਊ ਭਾਈ ਤੇਰਾ।
ਮੇਰੀ ਗੱਲ ਸੁਣੋ ਵੇ, ਤੁਹਾਨੂੰ ਮੈਂ ਰਿਸ਼ਤਾ ਕਰਾ ਦੂੰਗੀ। ਮੇਰੀ ਗੱਲ ਸੁਣ ਲਓ, ਕਿਸੇ ਮੂਹਰੇ ਗੱਲ ਨਹੀਂ ਕਰਨੀ ਤੁਸੀਂ।
ਨਾ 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 ਨਾ।
ਕਈ ਦਿਨਾਂ ਬਾਅਦ ਰਿਸ਼ਤਾ ਕਰਾਂਗੇ, ਪਰ ਸਾਨੂੰ ਪੱਕੀ ਗੱਲ ਕਰਕੇ ਜਾ।
ਮੇਰੀ ਗੱਲ ਸੁਣੋ, 10 ਦਿਨ ਦੇ ਦਿਓ ਮੈਨੂੰ।
ਤੇ 11ਵੇਂ ਦਿਨ ਨਹੀਂ ਗੱਲ ਕਰਾਂਗੇ ਘਰੇ।
ਹਾਂ, ਕਦੋਂ ਮਰਜ਼ੀ ਕਰ ਦਿਓ, 10 ਦਿਨ ਦੇ ਦਿਓ ਮੈਨੂੰ, 10 ਦਿਨਾਂ ਤੋਂ ਪਹਿਲਾਂ ਤੁਹਾਡਾ ਰਿਸ਼ਤਾ ਪੂਰਾ ਚੜਾ ਦੂੰਗੀ।
ਜੇ 10 ਦਿਨਾਂ ਤੋਂ ਬਾਅਦ ਨਾ ਆਏ ਫਿਰ ਤੇਰੇ ਘਰੇ ਸੰਮਣ ਆਉਣਗੇ ਭਾਈ।
ਨਾ ਮੈਂ ਮਰਨਿਆ, ਇੰਨਾ ਰੌਲਾ ਜਨਾ ਤੂੰ ਪਾਈ ਜਾਂਦਾ, ਮੈਨੂੰ ਲੱਗਦਾ ਊਈਂ ਇੱਥੇ ਰੌਲਾ ਪਾ ਕੇ ਸੁਣਾ ਦੋਗੇ ਲੋਕਾਂ ਨੂੰ।
ਉਹ ਮੇਰੀ ਗੱਲ ਸੁਣ ਲੈ ਭਾਈ, 10 ਦਿਨਾਂ ਬਾਅਦ ਜੇ ਤੇਰਾ ਨਾਂ ਲੱਗਿਆ ਕੋਈ ਰਿਸ਼ਤੇ ਦਾ ਫਾਉ, ਫਿਰ ਚੁੱਪ ਕਰਕੇ ਕੱਪੜਾ ਲੀੜਾ ਬੰਨ ਕੇ ਆਪ ਹੀ ਆ ਜੀ ਸਾਡੇ ਘਰੇ।
ਮੈਂ ਨਹੀਂ ਆਉਂਦੀ, ਤੁਹਾਨੂੰ ਤੀਵੀਂ ਲਿਆ ਦੂੰਗੀ, ਬਹਿ ਜਾਣੇ ਹੋ, ਭਾਵੇਂ ਇੱਕ ਲਿਆ ਦਾਂ।
ਉਹ ਛੇਤੀ ਕਰ ਭਾਈ, ਅਸੀਂ ਤਾਂ ਆਧਾਰ ਕਾਰਡ ਤੇ ਨਾਂ ਜਾ ਪਾਉਣਾ ਸੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹੀ ਕਹਿੰਦੀ ਤੁਹਾਡੇ ਬਾਈ ਕੋਲ ਗੱਲ ਨਾ ਕਰ ਦਿਓ, ਬਹਿ ਜਾਣੇ। ਹੁਣ ਮੂੰਹ ਤੇ ਪੀਣ ਦੇ ਮਾਰੇ ਤੁਸੀਂ ਵੋਟਾਂ ਵਾਲਿਆਂ ਕੋਲੇ ਜਾਓਗੇ, ਮੈਨੂੰ ਪਤਾ।
ਤੂੰ ਐਂ ਦੱਸ, ਇਧਰੋਂ ਆਈਆਂ ਖਾਦ ਪਾਣੀ ਖੜਾਗਾ?
ਕਿਉਂ, ਕੀ ਕਰਨਾ ਸੀ?
ਟੱਟੀ ਜਾ ਕੇ ਆਉਣੀ ਸੀ।
ਬਹਿ ਜਾਣੇ ਹੋ, ਮੈਂ ਹਾਂ ਖੜਾ ਹੈਗਾ ਉੱਥੇ, ਉਹ ਪਾਣੀ ਲਾਈ ਜਾਂਦੀ ਸੀ ਕਣਕ ਨੂੰ।
ਉਹ ਚੱਲ ਗਿਆ ਫਿਰ।
ਚੱਲ ਆਇਆ, ਜਾ ਜਾਣਾ ਯਾਰ।
ਤੂੰ ਐਂ ਕਰ, ਇਹਦੇ ਕੋਲ ਖੜ 2 ਮਿੰਟ, ਮੈਂ ਜਾ ਕੇ ਆਉਣਾ ਓਏ।
ਜਾ ਆ, ਭੱਜ ਜਾ ਪਹਿਲਾਂ।
ਤੇਰਾ ਲੀਣ ਕੰਜ ਦਾ ਬੜਾ ਤਿੱਖਾ ਹੈਗਾ ਉੱਥੇ, ਬੜਾ ਉਹ ਕਰ ਦੇਣਾ।
ਵੇ ਮੇਰੀ ਗੱਲ ਸੁਣ ਵੇ, ਇਹ ਤਾਂ ਜਿਹੋ ਜਿਹਾ ਹੈਗਾ ਹੈਗਾ, ਤੂੰ ਇਹਨੂੰ ਕਹਿ ਦੀ ਗਾਹਾਂ ਨਾਲ ਗੱਲ ਕਰਦੇ ਦਿਓਰ ਬਣ ਕੇ, ਚੰਗਾ?
ਹਾਂ ਭਾਬੀ।
ਤੇਰਾ ਬਾਈ ਤਾਂ ਮੈਨੂੰ ਬੜਾ ਹੀ ਕੁੱਟੂਗਾ ਜੇ ਉਹਨੂੰ ਪਤਾ ਲੱਗ ਗਿਆ ਵੀ ਚਖੇੜੇ ਕੋਲੋਂ ਆਈ ਆ।
ਓਏ ਉਹ ਭਾਬੀ ਮੇਰੀ ਗੱਲ ਸੁਣ, ਮੈਂ ਤਾਂ ਪਊਏ ਕੇ ਨਾਲ ਪਾਇਆ ਜਾਣਾਗਾ।
ਹਾਂ।
ਇਹ ਪੀਂਦਾ ਠੂੜੂ ਬੋਤਲੇ ਕੋਠੇ ਤੇ ਤੱਕ ਲਲਕਾਰੇ ਨਾ ਮਾਰੇ, ਮੈਂ ਤਾਂ ਐ ਪੰਗਾ ਡਰ ਜਾਂਦਾਗਾ।
ਤੇ ਤੂੰ ਉਹਨੂੰ ਐਂ ਕਹਿ ਦੀ ਤੇ ਉਹ ਤਾਂ ਆਪਾਂ ਨੂੰ ਉੱਲੂ ਬਣਾ ਕੇ ਗਈ, ਝੂਠ ਮਾਰ ਕੇ ਗਈ ਆ ਹੈਂ, ਤੇ ਇੰਨੇ ਚ ਉਹ ਭੁੱਲ ਭੱਲ ਜੂਗਾ।
ਜਿਹੜੀ ਤੁਹਾਡੀ ਤੁਸੀਂ ਮੈਂ ਜੀ ਵਿੱਚ ਦਾ ਸੰਗਲ ਪਿਆ,
ਸੰਗਲ ਤਾਂ ਪਿਆ ਹੋਊਗਾ ਕਿ
ਉਹ ਸੰਗਲ ਲਾਉਣਾ ਪਊਗਾ, ਜਿਹੜਾ ਹੱਥ ਡੱਕ ਲੈ ਸੰਗਲ ਲਾ ਕੇ ਕਿਲੇ ਤੇ ਬੰਨੂਗਾ, ਫੇਰ ਤਾਂ ਨਹੀਂ ਚੜਦਾ ਕੋਠੇ ਨਹੀਂ, ਕੋਠੇ ਤੇ ਲਲਕਾਰੇ ਮਾਰਦਾ, ਹੋਰ ਨਾ ਪੰਗਾ ਛੇੜਦੀ।
ਬੇ ਕੋਈ ਨਾ, ਮੈਂ ਤਾਂ ਸੰਗਲ ਹੀ ਦੇ ਦੂੰਗੀ ਤੈਨੂੰ, 500 ਰੁਪਏ ਦੇ ਦੂੰਗੀ, ਪਰ ਇਹਨੂੰ ਨਹੀਂ ਦਿੰਦੀ ਟੱਕਾ ਵੀ।
ਹਾਂ।
ਹਾਂ, ਤੇ ਤੂੰ ਇਹਦੇ ਮੂੰਹ ਬੰਨ ਦੀ ਦਿਓਰ ਬਣ ਕੇ, ਚੰਗਾ?
ਇਹਦਾ ਮੂੰਹ ਤਾਂ ਮੈਂ ਬੰਨ ਦੂੰਗਾ, ਇਹਦਾ ਨਾ ਪਰਵਾਹ ਮੰਨ।
ਮੈਂ ਤਾਂ ਤਈਓ ਪੁੱਠੀ ਮੁੜ ਕੇ ਆਈ ਆ। ਮੈਂ ਕਿਹਾ ਲੈ ਮੈਨੂੰ ਮੰਨ ਨਾ ਮੰਨ, ਇਹ ਮੇਰੀ ਝਾਕ ਤੇ ਖੜੇ ਸੀ ਵੀ ਇਹ ਉੱਥੇ ਗਈ ਹੈਗੀ, ਮੈਨੂੰ ਤਾਂ ਤੁਸੀਂ ਨਹੀਂ ਦੱਸਿਆ, ਪਰ ਮੈਂ ਬੁੱਝ ਗਈ।
ਹਾਂ।
ਮੈਂ ਬੁੱਝ ਗਈ, ਮੇਰੀ ਮਾਰ ਤੇ ਖੜੇ ਹੋ ਤੁਸੀਂ ਵੀ ਉੱਧਰ ਗਈ ਹੋਈ ਆ ਇਹ।
ਭਾਬੀ ਬਣ ਕੇ ਖਾ ਗਿਆ ਜੀ ਮੈਂ।
ਸਾਗ ਤਾਂ ਮੈਂ ਅੱਜ ਹੀ ਬਣਾਉਂਗੀ, ਤੈਨੂੰ ਰਿਸ਼ਤਾ ਕਰਾ ਦੂੰਗੀ ਜੇ ਤੂੰ ਇਹਦਾ ਮੂੰਹ ਬੰਨ ਦੇ ਬਹਿ ਜਾਣੇ ਦਾ, ਚੰਗਾ?
ਤੇ ਮੂੰਹ ਤਾਂ ਬੰਨਣਾ ਹੈਗਾ।
ਹਾਂ, ਤੇ ਹੁਣ ਗਾਹਾਂ ਗੱਲ ਨਾ ਹੋ ਜੇ, ਮੈਂ ਤੈਨੂੰ ਦੱਸਤੀ ਗੱਲ।
ਕੋਈ ਗੱਲ ਨਹੀਂ ਭਾਬੀ, ਜਾ ਕੇ ਰੋਟੀ।
ਜੇ ਤੇਰੇ ਬਾਈ ਨੂੰ ਕਿਸੇ ਨੇ ਦੱਸਿਆ, ਤੁਸੀਂ ਦੱਸੋਗੇ, ਮੈਂ ਤੁਹਾਨੂੰ ਦੋਨਾਂ ਨੂੰ ਕਹਿਤਾ।
ਉਹ ਮੈਂ ਅਸੀਂ ਤਾਂ ਨਹੀਂ ਦੱਸਦਾ, ਮੈਂ ਨਹੀਂ ਦੱਸਦਾ ਹੈਗਾ।
ਹਾਂ, ਤੜਕੇ ਨੂੰ ਜੇ ਸਾਡਾ ਘਰ ਪੱਟਿਆ ਗਿਆ ਫਿਰ ਨਾ ਕੋਈ ਸਾਡੇ ਥਣ ਚ ਨਾਲ ਖਾਤਾ ਵਿੱਚ।
ਭਾਬੀ ਬਣ ਕੇ ਫਿਰ ਸਾਗ ਤਾਂ ਫਿਰ ਬਾਜਰੇ ਰੋਟੀ ਨਾ ਪਕਾਈ। ਕਣਕ ਇਹ ਤਾਂ ਕਣਕ ਨੂੰ ਖਾਵਾਂਗੇ।
ਹਾਂ, ਹੋਰ ਕਾਹਦੀ ਪਕਾਵਾਂ? ਨਾ ਕੋਈ ਨਾ, ਮੇਰੇ ਗੱਲ ਸੁਣ, ਕਦੋਂ ਮਰਜ਼ੀ ਰੋਟੀ ਖਾਇਆ ਈ, ਪਰ ਆਹ ਗੱਲ ਦਾ ਪਤਾ ਨਾ ਲੱਗੇ ਵੀ ਮੈਂ ਕਿਹੜੇ ਕੋਲ ਗਈ ਸੀ।
ਹਾਂ।
ਹਾਂ।
ਹੋਰ ਤਾਂ ਮੂੰਗੀ ਦਾਲ ਵੀ ਕਰ ਲਿਆ ਕਰੋ ਕਦੇ।
ਲੈ।